ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਲਗਾਤਾਰ ਜਿੱਥੇ ਸੂਬੇ ਭਰ ਦੇ ਵਿੱਚ ਪੰਜਾਬ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤਹਿਤ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ, ਉੱਥੇ ਹੀ ਸ਼ਹਿਰ ਧਾਰੀਵਾਲ ਦੇ ਮੋਨੀ ਮੰਦਰ ਸਕੂਲ ਵਿੱਚ ਵੀ ਇਹ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੱਡੀ ਗਿਣਤੀ ਵਿੱਚ ਹਾਜ਼ਰ ਰਹੇ। ਇਸ ਮੌਕੇ ਤੇ ਸ਼ਹਿਰ ਵਾਸੀਆਂ ਨੇ ਇਸ ਕੈਂਪ ਦਾ ਬਹੁਤ ਹੀ ਲਾਭ ਲਿਆ ਔਰ ਸ਼ਹਿਰ ਵਾਸੀਆਂ ਦੀਆਂ ਬਹੁਤ ਸਾਰੀਆਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਗਿਆ, ਜਿਨ੍ਹਾਂ ਵਿੱਚ ਖਾਸ ਤੌਰ ਤੇ ਪੈਨਸ਼ਨ ਲਗਾਉਣਾ ਅਤੇ ਹੋਰ ਕਈ ਤਰ੍ਹਾਂ ਦੇ ਅ, ਮੁੱਖ ਮਸਲੇ ਸ਼ਾਮਲ ਸਨ। ਇਸ ਮੌਕੇ ਤੇ ਗੱਲਬਾਤ ਦੌਰਾਨ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਤਹਿਤ ਇੱਕੋ ਜਗ੍ਹਾ ਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਇਕੱਠੇ ਹੋ ਕੇ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਲੇ ਦਿਨਾਂ ਦੇ ਵਿੱਚ ਵੀ ਇਹ ਕੈਂਪ ਸ਼ਹਿਰ ਧਾਰੀਵਾਲ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਾਏ ਜਾਣਗੇ ਔਰ ਇਸ ਦੀ ਸੂਚਨਾ ਦੇ ਦਿੱਤੀ ਜਾਏਗੀ। ਇਸ ਮੌਕੇ ਤੇ ਈਓ ਨਗਰ ਕੌਂਸਲ ਧਾਰੀਵਾਲ ਮੈਡਮ ਕਿਰਨ ਮਹਾਜਨ ਵੀ ਹਾਜ਼ਰ ਸਨ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਸਾਡਾ ਜਿਹੜਾ ਕੈਂਪ ਆ ਬਹੁਤ ਕਾਮਯਾਬ ਰਿਹਾ। ਕੱਲ੍ਹ ਨਾਲੋਂ ਜ਼ਿਆਦਾ ਪਬਲਿਕ ਆਈ ਆ ਅਤੇ ਅੱਜ ਤੁਸੀਂ ਸਟਾਫ ਕੋ ਪੁ- ਪੁੱਛ ਪਤਾ ਕਰ ਸਕਦੇ ਜੇ, ਆਂਗਣਵਾੜੀ ਵਰਕਰ ਬੈਠੇ ਨੇ, ਸਾਡੇ ਡਾਕਟਰ ਆਏ ਨੇ, ਹੈਲਥ ਡਿਪਾਰਟਮੈਂਟ ਦੇ ਬੈਠੇ ਨੇ ਅਤੇ ਤਹਿਸੀਲਦਾਰ ਸਾਹਿਬ ਦੇ ਵੀ ਬੰਦੇ ਬੈਠੇ ਇੱਥੇ ਆਏ ਨੇ ਅਤੇ ਸੁਵਿਧਾ ਸੈਂਟਰ ਵਾਲੇ ਵੀ ਆਏ ਸੀ। ਉਹਨਾਂ ਨੇ ਘੱਟ ਤੋਂ ਘੱਟ ਅੱਜ ਪੰਦਰਾਂ ਵੀਹ ਫਾਰਮ ਭਰੇ ਆ ਪੈਨਸ਼ਨਾਂ ਦੇ ਵੀ, ਜਿਹਦੇ 'ਚੋਂ ਦਸ ਕੁ ਲੱਗ ਗਈਆਂ। ਥੋੜ੍ਹੀ ਜਿਹੀ ਉਹਨਾਂ ਕੋਲ ਡਾਕੂਮੈਂਟ ਦੀ ਕਮੀ ਜਿਹੜੇ ਸੀ ਉਹ ਕਰਕੇ ਹੁਣ ਆ ਬੈਠੇ ਨੇ ਸਾਡੇ ਲਾਗੇ, ਇਹਨਾਂ ਦੀ ਵੀ ਪੈਨਸ਼ਨ ਲਾਈ ਹੈ ਇਹ। ਅਤੇ ਕਾਫੀ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਵਾ। ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਜਗਰੂਪ ਸਿੰਘ ਜੀ ਦਾ ਅਤੇ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਧਾਰੀਵਾਲ ਸ਼ਹਿਰ ਦੇ ਵਿੱਚ ਇਹ ਜਿਹੜਾ ਕੰਮ ਕੀਤਾ ਵਾ ਬਹੁਤ ਵਧੀਆ ਕੰਮ ਆ। ਬਹੁਤ ਲੋਕ ਜਿਹੜੇ ਆ ਇਹਨਾਂ ਦਾ ਫਾਇਦਾ ਲੈ ਰਹੇ ਨੇ ਅਤੇ ਅੱਜ ਕਾਫੀ ਲੋਕਾਂ ਦਾ ਭਲਾ ਹੋ ਚੁੱਕਿਆ। ਜਿਸ ਤਰ੍ਹਾਂ ਕੱਚੇ ਮਕਾਨਾਂ ਵਾਲਿਆਂ ਦੀਆਂ ਫਾਈਲਾਂ ਵੀ ਅਸੀਂ ਦੇਖੇ ਜਿਹੜੇ ਕੰਮ ਰੁਕੇ ਸੀ, ਕਈ ਸ਼ਹਿਰ ਦੀਆਂ ਮੁਸ਼ਕਲਾਂ ਸੀ, ਮਤਲਬ ਕਿ ਜਨਮ ਦੇ ਸਰਟੀਫਿਕੇਟ ਸੀ, ਆਮਦਨ ਦੇ ਸਰਟੀਫਿਕੇਟ ਸੀ ਅਤੇ ਉਹ ਵੀ ਅਸੀਂ ਇਹਨਾਂ ਨੂੰ ਬਣਾ ਕੇ ਦਿੱਤੇ ਆ। ਦੇਖੋ ਜੀ, ਇਹ ਬਹੁਤ ਹੀ ਵਧੀਆ ਕੰਮ ਆ, ਕਿਉਂਕਿ ਸਾਡੇ ਆਮ ਪ੍ਰੋਬਲਮ ਦੇ ਵਿੱਚ ਹੀ ਰਜਿਸਟਰੀਆਂ ਕਾਫੀ ਰੁਕ ਜਾਂਦੀਆਂ ਸੀ ਜਦੋਂ ਉਹਨਾਂ ਨੂੰ ਕੋਲ ਅ, ਜ਼ਰੂਰੀ ਐਨ ਓ ਸੀ ਕਰਤਾ। ਹੁਣ ਐਨ ਓ ਸੀ ਵਾਲਾ ਜਿਹੜਾ ਉਹਨਾਂ ਨੇ ਬੰਦ ਕਰਤਾ ਵੀ ਐਨ ਓ ਸੀ ਦੀ ਲੋੜ ਨਹੀਂ, ਤੁਸੀਂ ਰਜਿਸਟਰੀ ਕਰਾ ਸਕਦੇ ਹੋ, ਹੈ ਨਾ। ਇਹ ਇੱਕ ਤੇ ਨਾਲ ਇਹਦੇ 'ਚ ਅ, ਆਮਦਨ ਵਧੇਗੀ ਸਰਕਾਰ ਦੀ, ਰਜਿਸਟਰੀਆਂ ਕਾਫੀ ਹੋਣਗੀਆਂ, ਕਾਫੀ ਲੋਕਾਂ ਦੇ ਕੰਮ ਰੁਕੇ ਪਏ ਸੀ ਉਹ ਵੀ ਹੋਣਗੇ। ਇਹ ਬਹੁਤ ਹੀ ਵਧੀਆ ਸੀ ਐਮ ਸਾਹਿਬ ਨੇ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਲੋਕ ਬਹੁਤ ਖੁਸ਼ ਨੇ ਜਿਹੜੇ ਇਹ ਕੰਮ ਹੋ ਰਹੇ। ਜਿਸ ਤਰ੍ਹਾਂ ਅੱਜ ਕੈਂਪ ਲੱਗਾ, ਦੂਸਰਾ ਦਿਨ ਹੀ ਕਾਫੀ ਰਸ਼ ਰਿਹਾ ਸਾਡੇ ਕੋਲ। ਅਤੇ ਆਹ ਵੀ ਜਿਹੜਾ ਕੀਤਾ ਵਾ ਰਜਿਸਟਰੀਆਂ ਅਤੇ ਐਨ ਓ ਸੀ ਦੀ ਲੋੜ ਨਹੀਂ, ਉਹ ਬਹੁਤ ਹੀ ਵਧੀਆ। ਜੀ, ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ, ਅਸੀਂ ਧਾਰੀਵਾਲ ਦੇ ਹਰ ਦੋ ਦੋ ਤਿੰਨ ਤਿੰਨ ਵਾਰਡ ਚੁਣੇ ਨੇ। ਜਿਸ ਤਰ੍ਹਾਂ ਅਸੀਂ ਇੱਕ, ਦੋ ਅਤੇ ਤੇਰ੍ਹਾਂ ਨੰਬਰ ਵਾਰਡ ਚੁਣਿਆ ਸੀ, ਇਹਦੇ 'ਚ ਕੈਂਪ ਲੱਗਾ। ਹੁਣ ਪੰਦਰਾਂ ਤਰੀਕ ਨੂੰ ਅਸੀਂ ਦੋ ਨੰਬਰ, ਚਾਰ ਨੰਬਰ ਅਤੇ ਪੰਜ ਨੰਬਰ ਜਿਹੜਾ ਵਾ ਇਕੱਠਾ ਅ, ਅਸੀਂ ਸੰਤੋਸ਼ੀ ਮਾਤਾ ਮੰਦਿਰ ਅਤੇ ਉੱਥੇ ਇਹ ਕੈਂਪ ਲੱਗੇਗਾ ਅਤੇ।
ਨਾਲ ਅਸੀਂ ਐਡ ਵੀ ਦੇ ਰਹੇ ਹਾਂ, ਅਲਾਸਮੈਂਟ ਵੀ ਕਰਾ ਰਹੇ ਹਾਂ। ਜਿਹੜਾ ਵੀ ਸਹੂਲਤ ਲੈਣੀ ਆ, ਤੁਸੀਂ ਲੈ ਸਕਦੇ ਜੇ ਤੇ ਬਹੁਤ ਹੀ ਵਧੀਆ ਉਪਰਾਲਾ ਵਾ।
ਹਾਂਜੀ, ਨਮਸਕਾਰ ਜੀ। ਮੈਂ ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਹ ਬਹੁਤ ਜ਼ਿਆਦਾ ਪਬਲਿਕ ਨੇ ਆਈ ਹੈ, ਜਿਨ੍ਹਾਂ ਦਾ ਕਿ ਇਹੀ ਸਾਡੇ ਵੱਲੋਂ ਕੰਮ ਕੀਤਾ ਗਿਆ, ਜਿਸ ਵਿੱਚ ਓਲਡ ਏਜ ਪੈਨਸ਼ਨਸ ਦਸ ਲਗਾਈਆਂ ਗਈਆਂ ਔਰ ਮੌਕੇ 'ਤੇ ਹੀ ਉਹਨਾਂ ਦਾ ਰਿਜ਼ੋਲਵ ਕਰ ਦਿੱਤਾ ਗਿਆ। ਅਤੇ ਹਾਊਸਿੰਗ ਫੋਰ ਆਲ 'ਚ ਵੀ ਬਾਈ ਸਾਨੂੰ ਆਈਆਂ ਸੀਗੇ, ਉਹ ਵੀ ਅਸੀਂ ਉਸੇ ਟਾਈਮ ਰਿਜ਼ੋਲਵ ਕਰ ਦਿੱਤਾ ਮੌਕੇ 'ਤੇ। ਆਧਾਰ ਕਾਰਡ ਸੇਵਾ ਕੇਂਦਰ ਨਾਲ ਸੰਬੰਧਿਤ ਸੀ, ਆਧਾਰ ਕਾਰਡ, ਪੈਨ ਕਾਰਡ, ਉਹ ਵੀ ਕਰਵਾਏ ਗਏ। ਬਿਜਲੀ ਬੋਰਡ ਨਾਲ ਵਿਭਾਗ ਨਾਲ ਸੰਬੰਧਿਤ ਸੀ, ਉਹ ਵੀ ਕੰਮ ਕੀਤੇ ਗਏ।
ਰਹੇ ਆ, ਅ, ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਉਹਨਾਂ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਪਬਲਿਕ ਨੂੰ ਇੱਧਰ ਉੱਧਰ ਖੱਜਲ ਖੁਆਰ ਨਹੀਂ ਹੋਣਾ ਪੈਂਦਾ ਔਰ ਇੱਕੋ ਟੇਬਲ 'ਤੇ ਬੈਠ ਕੇ ਸਾਰੇ ਕੰਮ। ਪੰਦਰਾਂ ਤਰੀਕ ਨੂੰ ਲਗਾਇਆ ਜਾਣਾ।
ਓਕੇ।
ਅਤੇ ਇਹਦਾ ਆਪਾਂ ਸ਼ਡਿਊਲ ਹੈਗਾ ਜੀ ਪੰਦਰਾਂ ਤਰੀਕ ਨੂੰ ਵਾਰਡ ਨੰਬਰ ਦੋ 'ਚ ਜੀ।
ਜੀ।
ਇਹ ਹੋ ਸਕਦਾ ਆਪਾਂ ਸੰਤੋਸ਼ੀ ਮਾਤਾ ਮੰਦਿਰ 'ਚ ਲਗਾਈਏ ਜੀ।
ਠੀਕ ਹੈ ਜੀ। ਆਮ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਇਹ ਕੈਂਪ ਲੱਗਾ, ਇਹਦੇ ਮੌਕੇ ਦਾ ਫਾਇਦਾ ਲੈਣ ਤਾਂ ਕਿ ਉਹਨਾਂ ਦੇ ਕੰਮ ਉਸੇ ਟਾਈਮ ਹੀ ਹੋ ਸਕਣ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਧਾਰੀਵਾਲ। ਇੱਥੇ ਕੱਲ ਕੈਂਪ ਲਗਾਇਆ ਗਿਆ ਜੀ, ਜਿਹੜਾ ਬੜੇ ਵਧੀਆ ਲੋਕਾਂ ਦੇ ਕੰਮ ਕੀਤੇ ਨੇ। ਕੱਚਿਆਂ ਕੋਠਿਆਂ ਦੀ ਗ੍ਰਾਂਟ ਹੀ, ਪੈਨਸ਼ਨਾਂ ਸੀ, ਹੋਰ ਵੀ ਕਈਆਂ ਦੇ ਆਧਾਰ ਕਾਰਡਾਂ ਦਾ ਕੰਮ ਸੀਗਾ। ਜਿੰਨਾ ਵੀ ਕੰਮ ਹੈ ਬਹੁਤ ਵਧੀਆ ਇੱਥੇ ਕੱਲ ਵੀ ਹੋਇਆ ਤੇ ਅੱਜ ਵੀ ਹੋਇਆ। ਬਹੁਤ ਪਬਲਿਕ ਜਿਹੜੀ ਬਹੁਤ ਖੁਸ਼ ਹੋ ਕੇ ਗਈ ਹੈ ਕਿ ਇਹ ਪਹਿਲੀਆਂ ਸਰਕਾਰਾਂ ਨੇ ਤੇ ਕੰਮ ਇੰਨਾ ਕੀਤਾ ਨਹੀਂ, ਜਿਹੜਾ ਹੁਣ ਇਹ ਸਰਕਾਰ ਨੇ ਕੰਮ ਕੀਤਾ ਨਾ, ਕਿ ਲੋਕਾਂ ਨੂੰ ਦਫ਼ਤਰਾਂ ਵਿੱਚ ਜਾ ਕੇ ਖੱਜਲ ਹੋਣ ਦੀ ਲੋੜ ਨਹੀਂ। ਜੋ ਕਿ ਕੰਮ ਹੈ ਕੈਂਪ ਦੇ ਵਿੱਚ ਹੀ ਹੋਏਗਾ ਤੇ ਸਾਰਿਆਂ ਦੇ ਕੰਮ ਜਿਹੜੇ ਨੇ ਹੱਲ ਹੋਣਗੇ। ਸਾਡੇ ਈਓ ਸਾਹਿਬ ਬੈਠੇ ਨੇ, ਬਹੁਤ ਸੋਹਣਾ ਕੰਮ ਕਰਦੇ ਨੇ। ਦੁੱਗਲ ਪ੍ਰਧਾਨ ਜੀ ਬੈਠੇ ਨੇ, ਬਹੁਤ ਸੋਹਣਾ ਕੰਮ ਕਰ ਰਹੇ ਨੇ। ਇਹ ਪਹਿਲਾਂ ਵੀ ਜ਼ਿੰਮੇਵਾਰੀਆਂ ਨਿਭਾਉਂਦੇ ਹਨ ਤੇ ਹੁਣ ਵੀ ਇਹਨਾਂ ਨੇ ਜ਼ਿੰਮੇਵਾਰੀ ਜਿਹੜੀ ਹੈ ਬਹੁਤ ਸੋਹਣੀ ਨਿਭਾਈ ਹੈ, ਕਿਉਂ ਇਹ ਸਵੇਰੇ ਦਸ ਵਜੇ ਆਉਂਦੇ ਨੇ, ਆਪਣਾ ਜਿਹੜੀ ਡਿਊਟੀ ਆਪਣੀ ਪੂਰੀ ਕਰਕੇ ਤੇ ਫਿਰ ਜਾਂਦੇ ਨੇ।